ਗਾਣੇ ਦਾ ਪੋਸਟਰ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਣਾ। ਬਸ ਤੁਸੀਂ ਸਾਰੇ ਤੇਈ ਤਰੀਕ ਦਾ ਇੰਤਜ਼ਾਰ ਕਰ ਰਹੇ ਹੋਵੋਗੇ ਕਿ ਕਦੋਂ ਆਵੇਗਾ ਉਹ ਭਾਗਾਂ ਵਾਲਾ ਦਿਨ, ਜਿਸ ਦਿਨ ਸਾਨੂੰ sidhu Moose wala ਦਾ ਗਾਣਾ ਸੁਣਨ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਦੋਸਤੋ, ਇਸ ਗਾਣੇ ਵਿੱਚ ਦਾ ਕਿਡ ਦਾ ਮਿਊਜ਼ਿਕ ਹੈ। ਫੈਨਸ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਸਿੱਧੂ ਦੀ ਦਾ ਕਿਡ ਨਾਲ ਕਦੋਂ ਵਾਪਸੀ ਹੋਵੇਗੀ। ਨਵੇਂ ਸਾਲ ਤੇ ਫੈਨਾਂ ਲਈ ਇਹ ਇੱਕ ਬਹੁਤ ਵੱਡਾ ਤੋਹਫਾ ਹੈ। ਤੇਈ ਤਰੀਕ ਚੜ੍ਹਦਿਆਂ ਹੀ ਭੇਡਾਂ ਬੱਕਰੀਆਂ ਖੂੰਜੇ ਲੱਗ ਜਾਣਗੀਆਂ, ਬਸ ਇੱਕੋ ਝੋਟੇ ਦਾ ਖੜਕਾ ਤੇ ਧੱਕਾ ਚੱਲੂ। ਖੈਰ, ਇਹ ਗੱਲ ਤਾਂ ਸ਼ਾਇਦ ਤੁਸੀਂ ਸਾਰੇ ਜਾਣ ਚੁੱਕੇ ਹੋਵੋਗੇ ਕਿ ਕੁਝ ਕੁ ਸ਼ਰਾਰਤੀ ਲੋਕਾਂ ਨੇ ਬਾਈ ਸਿੱਧੂ ਦੇ ਇਸ ਗਾਣੇ ਦਾ ਇੱਕ ਪੈਰਾ leak ਕਰ ਦਿੱਤਾ। ਵੈਸੇ ਗਾਣਾ ਸੋਸ਼ਲ ਮੀਡੀਆ ਤੇ ਜ਼ਿਆਦਾ ਵਾਇਰਲ ਨਹੀਂ ਹੋ ਪਾਇਆ। ਜਦੋਂ ਇਹ ਗਾਣਾ YouTube ਤੇ ਪਿਆ ਤਾਂ ਸਿੱਧੂ ਟੀਮ ਵੱਲੋਂ ਇਸ ਨੂੰ ਰਿਮੂਵ ਕਰਵਾ ਦਿੱਤਾ। ਜੇ ਜਿਸ ਪਲੇਟਫਾਰਮ ਤੇ ਇਹ ਗਾਣਾ ਪਿਆ ਹੋਇਆ ਹੈ, ਉੱਥੇ ਉੱਥੇ ਸਿੱਧੂ ਟੀਮ ਇਸ ਨੂੰ ਰਿਮੂਵ ਕਰਾਉਣ ਉੱਤੇ ਲੱਗੀ ਹੋਈ ਹੈ। ਇਸ ਦੇ ਵਿਵਾਦ ਨੂੰ ਹੀ ਚੱਲਦਿਆਂ ਬਾਪੂ ਬਲਕੌਰ ਦਾ ਵੀ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਬਾਪੂ ਬਲਕੌਰ ਕਹਿੰਦੇ ਹਨ ਕਿ ਸ਼ੋਅ ਦਾ ਤੇਈ ਨੂੰ ਜੋ ਗਾਣਾ ਆਉਣਾ ਸੀ, ਉਹ ਬਿਲਕੁਲ ਫਰੈਸ਼ ਗਾਣਾ ਸੀ ਕੱਲ ਤੱਕ, ਪਰ ਕੁਝ ਕੁ ਸ਼ਰਾਰਤੀ ਅਤੇ ਸਿੱਧੂ ਨੂੰ ਨਾ ਪਸੰਦ ਕਰਨ ਵਾਲੇ ਲੋਕ ਇਹ ਗਾਣੇ ਨੂੰ ਖਰਾਬ ਕਰਨ ਤੇ ਲੱਗੇ ਹੋਏ ਹਨ ਤੇ ਇਸ ਗਾਣੇ ਦਾ ਇਹਨਾਂ ਨੇ ਇੱਕ ਪੈਰਾ ਵੀ leak ਕਰ ਦਿੱਤਾ ਤੇ ਸਾਡੀ ਟੀਮ ਇਸ ਕੰਮ ਉੱਤੇ ਲੱਗੀ ਹੋਈ ਹੈ ਕਿ leak ਕਿਸ ਵੱਲੋਂ ਕੀਤਾ ਹੈ, ਅਸੀਂ ਕਾਨੂੰਨੀ ਤੌਰ ਤੇ ਕਾਰਵਾਈ ਕਰਾਂਗੇ। ਤੇ ਅਖੀਰ ਤੇ ਬਾਪੂ ਜੀ ਕਹਿੰਦੇ ਹਨ ਕਿ ਹੁਣ ਤਾਂ ਇਹਨਾਂ ਕੰਜਰਾਂ ਨੂੰ ਸ਼ਰਮ ਕਰ ਲੈਣੀ ਚਾਹੀਦੀ ਹੈ, ਹਲੇ ਵੀ ਸਾਡੇ ਨਾਲ ਉਹੀ ਕੁਝ ਕਰ ਰਹੇ ਹਨ। ਧੰਨਵਾਦ।